ਬਾਕੀ ਲੋਕਾਂ ਦਾ ਕੀ ਬਣੂ ਇਹ ਮੈਂ ਨੀ ਜਾਣਦੀ, ਤੇਰਾ ਮੇਰਾ ਰਿਸ਼ਤਾ ਤਾਂ ਪੱਕਾ ਹੋਊਗਾ। ਤੂੰ ਰਾਜ਼ੀ ਆ ਜਾਂ ਨਹੀਂ ਇਹ ਮੈਂ ਨਹੀਂ ਪੁੱਛਣਾ, ਜੱਟਾਂ ਵਾਲੀ ਗੱਲ ਸਿੱਧਾ ਧੱਕਾ।
ਤੂੰ ਇਹ ਮੈਂ ਨੀ ਜਾਣਦੀ, ਤੇਰਾ ਮੇਰਾ ਰਿਸ਼ਤਾ ਤਾਂ ਪੱਕਾ ਹੋਊਗਾ। ਦੇਖ ਕਰਦੀ ਕੀ ਆ ਟਿੰਡੀ ਜੀ। ਓਏ ਆਪਦੇ ਮੂੰਹ ਨੂੰ ਵੱਡਾ ਤਾਂ ਫੋਨ ਚੱਕੀ ਫਿਰਦੀ ਆ, ਦੇਖ ਲੋ ਲੈ। ਹਾਏ ਓ ਰੱਬਾ, ਜਵਾਕ ਜੇ ਦੇ ਲੈ ਲੈ। ਕਹਿੰਦੀ ਬਾਕੀ ਲੋਕਾਂ ਦਾ ਕੀ ਬਣੂ ਇਹ ਮੈਂ ਨਹੀਂ ਜਾਣਦੀ, ਤੇਰਾ ਮੇਰਾ ਰਿਸ਼ਤਾ ਤਾਂ ਪੱਕਾ ਹੋਊਗਾ। ਖੜ ਜਾ, ਤੈਨੂੰ ਹੁਣੀ ਨਾ ਤੈਨੂੰ ਡੋਲੀ ਚੜਾ ਦਈਏ ਕਿਤੇ। ਓਏ ਅਸੀਂ ਆ ਉਮਰ 'ਚ ਦੁਕਾਨਾਂ ਤੋਂ ਚੀਜ਼ ਲੈ ਕੇ ਮਗਰੋਂ ਰੂੰਗਾ ਲੈਂਦੇ ਫਿਰਦੇ ਸੀ। ਅੱਜ ਕੱਲ ਦੇ ਜਵਾਕ ਦੇਖ ਲਓ ਕਿਵੇਂ ਐਡੇ ਐਡੇ ਚੱਪਲ ਜਿੱਡੇ ਫੋਨ ਚੱਕੀ ਫਿਰਦੀ ਐ, ਆਪਦੇ ਮੂੰਹ ਨੂੰ ਵੱਡਾ ਦਾ ਫੋਨ ਚੱਕੀ ਫਿਰਦੀ ਐ। ਉਹ ਮਸਾਂ 5 ਸਾਲਾਂ ਦੀ ਹੋਣੀ ਐ। ਪੁੱਤ ਪਹਿਲਾਂ ਪੂਰੀ ਜੰਮ ਤਾਂ ਲੈ ਤੂੰ, ਦੁੱਧ ਵਾਲੇ ਦੰਦ ਤੇਰੇ ਨਿਕਲ ਕੇ ਦੁਬਾਰੇ ਆ ਗਏ, ਰਿਸ਼ਤਾ ਕਰ ਦੇ ਤੇਰਾ ਹੁਣੀ। ਤੈਨੂੰ ਐਡੀ ਵੱਡੀ ਨਿੱਕੀ ਜਿਹੀ ਬਹੂ ਨੂੰ ਤੈਨੂੰ ਕੌਣ ਸਾਂਭੂ? ਖੜ ਜਾ, ਤੈਨੂੰ ਮੈਂ ਲੈ ਕੇ ਦਿੰਨਾ ਤੈਨੂੰ। ਉਹ ਸਾਡੀ ਉਮਰ 'ਚ ਉਹ ਨਿੱਕੇ ਨਿੱਕੇ ਜਿਹੇ ਫੋਨ ਹੁੰਦੇ ਓਏ, ਘਰ ਦੇ 1 ਰੁਪਿਆ ਦੇ ਦਿੰਦੇ ਖੁਸ਼ ਹੋ ਜਾਂਦੇ, ਉਹ 1 ਰੁਪਏ ਦੀਆਂ ਚਾਰ ਟੌਫੀਆਂ ਲੈ ਕੇ ਆਉਂਦੇ, ਲੈ ਕੇ ਖੁਸ਼ ਹੋ ਜਾਂਦੇ। ਤੇ ਅੱਜ ਕੱਲ ਦੇ ਜਵਾਕ ਦੇਖ ਲਓ ਐਡੇ ਐਡੇ ਫੋਨ ਚੱਕੀ ਫਿਰਦੇ ਨੇ। ਲੈ ਸਾਡੇ ਵੇਲੇ ਨੋਕੀਆ ਦਾ ਫੋਨ ਹੁੰਦਾ ਸੀ, ਉਹ 'ਚ ਸੱਪ ਵਾਲੀ ਗੇਮ ਹੀ ਖੇਡੀ ਜਾਂਦੇ, ਜੇ ਘਰਦਿਆਂ ਨੂੰ ਪਤਾ ਲੱਗ ਜਾਂਦਾ ਫੜ ਕੇ ਢਾਹ ਲੈਂਦੇ। ਤੇ ਅੱਜ ਕੱਲ ਦੇ ਜਵਾਕ ਦੇਖ ਲਓ ਲੈ, ਇਹਨਾਂ ਦੇ ਹੁਣੀ 6-6 ਸਾਲ ਦਿਆਂ ਦੇ ਘਰ ਦੇ ਰਿਸ਼ਤੇ ਆ, ਦੇਖ ਲਓ ਕਿਵੇਂ ਲੱਗੀ ਪਈ ਟਿੱਡੀ ਜੀ। ਖੜ ਜਾ ਤੇਰਾ ਮੈਂ ਕਰਾਉਣਾ ਤੇਰਾ ਰਿਸ਼ਤਾ।